ਸਭ ਤੋਂ ਪਹਿਲਾਂ ਦੋ ਤਿੰਨ ਨਾਅਰੇ ਬੁਲੰਦ ਕਰਾਂਗੇ। ਦਲਿਤ ਏਕਤਾ ਜਿੰਦਾਬਾਦ, ਦਲਿਤ ਏਕਤਾ ਜਿੰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਸਾਰੇ ਦੋਸਤਾਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦੋਸਤੋ, ਜਿਹੜੇ ਸਾਡੇ ਸਮਾਜ ਦੇ ਦੋ ਬੱਚੇ ਅਮਨ ਤੇ ਹਰਜੀਤ, ਜਿਨ੍ਹਾਂ ਦੇ ਉੱਤੇ ਪਿਛਲੀ ਛੇ ਤਰੀਕ ਨੂੰ ਸਾਡੇ sangrur ਜ਼ਿਲ੍ਹੇ ਦੇ ਪਿੰਡ ਘਰਾਚੋਂ ਦੇ ਕੁਝ ਜਾਤੀਵਾਦੀ ਮਾਨਸਿਕਤਾ ਵਾਲੇ ਬੰਦਿਆਂ ਨੇ ਅਣਮਨੁੱਖੀ ਅਤਿਆਚਾਰ ਢਾਇਆ ਤੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਪੱਤਰਕਾਰ ਭਰਾ ਵੀ ਨੋਟ ਕਰ ਲੈਣ, ਸੀਆਈਡੀ ਵਾਲੇ ਵੀ ਨੋਟ ਕਰ ਲੈਣ, ਪ੍ਰਸ਼ਾਸਨ ਵੀ ਨੋਟ ਕਰ ਲਵੇ ਕਿ ਸਾਡੀ ਲੜਾਈ ਕਿਸੇ ਖਾਸ ਕੌਮ ਦੇ, ਕਿਸੇ ਖਾਸ ਵਰਗ ਦੇ ਖਿਲਾਫ ਨਹੀਂ ਸੀ। ਅਸੀਂ ਕਿਸਾਨਾਂ ਜ਼ਿਮੀਂਦਾਰਾਂ ਦੇ ਖਿਲਾਫ ਨਹੀਂ ਸੀ ਤੇ ਨਾ ਅੱਜ ਹਾਂ। ਪਰ ਇੱਕ ਗੱਲ ਕਿਸਾਨ ਪਰ ਇੱਕ ਗੱਲ ਕਿਸਾਨ, ਪੰਜਾਬ ਦੇ ਕਿਸਾਨ ਖਾਸ ਕਰਕੇ, ਪੰਜਾਬ ਦੇ ਜ਼ਿਮੀਂਦਾਰ ਖਾਸ ਕਰਕੇ ਸੁਣ ਲੈਣ, ਉਹ ਵੀ ਓਨੇ ਹੀ ਦੋਸ਼ੀ ਨੇ ਜਿੰਨਾ ਮਨਜੀਤ ਘਰਾਚੋਂ ਤੇ ਲੱਡੀ ਵਾਲਾ, ਜਿੰਨਾ ਮਨਜੀਤ ਮਨਜੀਤ ਘਰਾਚੋਂ ਤੇ ਜਗਤਾਰ ਲੱਡੀ ਵਾਲਾ। ਉਹ ਕਿਉਂ ਦੋਸ਼ੀ ਨੇ? ਕਿਉਂਕਿ ਇਹਨਾਂ ਦੀਆਂ ਬੱਤੀ ਯੂਨੀਅਨ ਨੇ, ਜੇ ਪੰਜਾਹ ਯੂਨੀਅਨ ਨੇ, ਕਿਸੇ ਵੀ ਯੂਨੀਅਨ ਦੇ ਆਗੂ ਨੇ ਅੱਜ ਸੋਲਾਂ ਦਿਨ ਹੋ ਗਏ ਕੋਈ ਉਹਨਾਂ ਨੇ ਇਹਨਾਂ ਦੋਨਾਂ ਗੁੰਡਿਆਂ ਦੇ ਵਿਰੁੱਧ ਕੋਈ ਮਤਾ ਨਹੀਂ ਪਾਇਆ, ਕੋਈ ਬਿਆਨ ਨਹੀਂ ਦਿੱਤਾ ਤੇ ਅੰਦਰ ਖਾਤੇ ਇਹਨਾਂ ਦੋਨਾਂ ਬੇਈਮਾਨਾਂ ਗੁੰਡਿਆਂ ਦੀ ਉਹ ਮਦਦ ਕਰ ਰਹੇ ਨੇ। ਇਹਨਾਂ ਦੋਨਾਂ ਗੁੰਡਿਆਂ ਦੀ ਮਦਦ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੀ ਮਦਦ ਕਰ ਰਿਹਾ, ਪੁਲਿਸ ਸ਼ਰੇਆਮ ਮਦਦ ਕਰ ਰਹੀ ਹੈ। ਉਹਨਾਂ ਦੋਨਾਂ ਗੁੰਡਿਆਂ ਨੂੰ ਜਮਾਈਆਂ ਵਾਂਗੂ ਲੁਕੋ ਕੇ ਰੱਖਿਆ ਜਾ ਰਿਹਾ। ਅਸੀਂ ਐਸਐਸਪੀ ਨੂੰ, ਡੀਸੀ ਨੂੰ, ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਅਸਲ ਵਿੱਚ ਤੁਹਾਡੇ ਉਹ ਜਮਾਈ ਨੇ?
ਜੇ ਜਮਾਈ ਨੇ ਫਿਰ ਜ਼ਰੂਰ ਜੱਫੀ ਪਾ ਕੇ ਰੱਖੋ, ਨਹੀਂ ਤਾਂ ਉਹਨਾਂ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੋ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰੋ ਜਿਹੜੇ ਵੀਡੀਓ ਵਿੱਚ ਸਾਡੇ ਬੱਚਿਆਂ ਨੂੰ ਕੁੱਟਦੇ ਦਿਸ ਰਹੇ ਨੇ। ਕਿ ਉਹ ਦੋ ਨੇ, ਚਾਹੇ ਚਾਰ ਨੇ, ਚਾਹੇ ਦਸ ਨੇ, ਸਾਰਿਆਂ ਦੇ ਉੱਤੇ, ਉਹ ਕੋਈ ਵੀ ਨਹੀਂਗੇ। ਮਨਜੀਤ ਘਰਾਚੋਂ ਹੈ, ਚਾਹੇ ਲੱਡੀ ਵਾਲਾ, ਚਾਹੇ ਉਹਦੇ ਨਾਲ ਸ਼ਹਿ ਦੇਣ ਵਾਲੇ। ਇੱਥੋਂ ਤੱਕ ਜਿੱਥੇ ਮਨਜੀਤ ਘਰਾਚੋਂ ਇਹ ਕਹਿ ਰਿਹਾ ਵੀ ਮੇਰੇ ਮੁੰਡੇ ਮੇਰੇ ਮੁੰਡੇ ਤੇ ਹਮਲਾ ਹੋਇਆ, ਉਹਦਾ ਮੁੰਡਾ ਸ਼ਰੇਆਮ ਉਸ ਵੀਡੀਓ ਵਿੱਚ ਸਾਡੇ ਬੱਚਿਆਂ ਦੀਆਂ ਲੱਤਾਂ ਫੜਦਾ ਦਿਖ ਰਿਹਾ, ਉਹ ਕੁੱਟਵਾ ਰਿਹਾ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਮਨਜੀਤ ਘਰਾਚੋਂ ਦਾ ਮੁੰਡਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਉਹ ਬਿਲਕੁਲ ਜਾਲੀ ਸੱਟਾਂ ਮਾਰ ਕੇ ਦਾਖਲ ਹੋਇਆ, ਉਹਦੇ ਕੋਈ ਸੱਟ ਸਾਡੇ ਬੱਚਿਆਂ ਨੇ ਨਹੀਂ ਮਾਰੀ। ਸਾਡੇ ਬੱਚਿਆਂ ਨੇ ਉਸ ਗੁੰਡੇ ਨੇ ਕੋਈ ਸੱਟ ਨਹੀਂ ਮਾਰੀ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਸ ਜਿਹੜਾ ਮਨਜੀਤ ਘਰਾਚੋਂ ਦਾ ਮੁੰਡਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਉਹਦਾ ਮੁੜ ਮੈਡੀਕਲ ਬੋਰਡ ਬਿਠਾ ਕੇ ਉਹਦਾ ਜਿਹੜਾ ਪਰਚਾ ਉਹ ਤੇ ਵੀ ਤਿੰਨ ਸੌ ਸੱਤ ਦਾ ਦਰਜ ਕੀਤਾ ਜਾਵੇ। ਤੇ ਇਹ ਅੱਜ ਦਾ ਇਕੱਠ ਮੰਗ ਕਰਦਾ ਸਾਡੇ ਬੱਚਿਆਂ ਦੇ ਉੱਤੇ ਤਿੰਨ ਸੌ ਸੱਤ ਦਾ ਜਿਹੜਾ ਝੂਠਾ ਪਰਚਾ ਦਰਜ ਕੀਤਾ, ਉਹ ਤੁਰੰਤ ਰੱਦ ਕੀਤਾ ਜਾਵੇ ਤੇ ਉਹ ਮਨਜੀਤ ਘਰਾਚੋਂ ਦੇ ਉੱਤੇ, ਲੱਡੀ ਦੇ ਉੱਤੇ ਤੇ ਜਿਹੜੇ ਹੋਰ ਦਸ ਪੰਦਰਾਂ ਬੰਦੇ ਵੀਡੀਓ ਵਿੱਚ ਦਿਸ ਰਹੇ ਆ, ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ। ਇੱਕ ਜਿਹੜੀ ਇਹ ਗੱਲ ਕਹਿ ਰਹੇ ਹੈਗੇ ਕਿ ਐਸਸੀ ਐਸਟੀ ਐਕਟ ਸਾਡੇ ਤੇ ਝੂਠਾ ਲੱਗਿਆ, ਇਹਨਾਂ ਨੂੰ ਪੁੱਛੋ, ਪ੍ਰਸ਼ਾਸਨ ਵਾਲਿਆਂ ਨੂੰ, ਡੀਸੀ ਨੂੰ ਪੁੱਛੋ, ਐਸਐਸਪੀ ਨੂੰ ਪੁੱਛੋ। ਐਸਪੀ ਡੀ ਨੂੰ ਮਿਲੇ ਅਸੀਂ, ਡੀਐਸਪੀ ਨੂੰ ਮਿਲੇ। ਜਦੋਂ ਇਹ ਗੱਲਾਂ ਮੰਨ ਰਹੇ ਆ ਵੀ ਇੱਕ ਬੱਚਾ ਰਮਦਾਸੀਆਂ ਦਾ, ਇੱਕ ਬੱਚਾ ਮਜ਼੍ਹਬੀਆਂ ਦਾ ਤੇ ਕੁੱਟਣ ਵਾਲਾ ਜੱਟ ਆ, ਫਿਰ ਐਸਸੀ ਐਸਟੀ ਐਕਟ ਝੂਠਾ ਕਿਵੇਂ ਹੋ ਗਿਆ? ਫਿਰ ਐਸਸੀ ਐਸਟੀ ਐਕਟ ਝੂਠਾ ਕਿਵੇਂ ਹੋ ਗਿਆ? ਇਸ ਕਰਕੇ ਜਿਹੜਾ ਐਸਸੀ ਐਸਟੀ ਐਕਟ ਵੀ ਟੁੱਟਣਾ ਨਹੀਂ ਚਾਹੀਦਾ ਤੇ ਤੁਹਾਡੇ ਏਕੇ ਨੂੰ ਅਸੀਂ ਸਾਰੇ ਸਲਾਮ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਅਗਰ ਸਾਡੇ ਕਿਸੇ ਦਲਿਤ ਦੇ ਉੱਤੇ ਅਤਿਆਚਾਰ ਹੋਊਗਾ, ਆ ਜਿਹੜੀ ਭਾਈ ਭਾਈਚਾਰਕ ਏਕਤਾ ਦੀ ਸਾਂਝ ਦੀ ਦੁਹਾਈ ਪਾਉਂਦੇ ਆ ਕਿਸਾਨ ਯੂਨੀਅਨ ਵਾਲੇ ਆ, ਖਾਸ ਕਰਕੇ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਨਕਸਲੀਆ, ਇਹ ਜਿਹੜਾ ਦੁਹਾਈ ਪਾ ਰਿਹਾ ਝੂਠੀ ਏਕਤਾ ਦੀ, ਇਹਦੇ ਉੱਤੇ ਸੈਂਕੜੇ ਕੇਸ ਨੇ ਤੇ ਮਨਜੀਤ ਘਰਾਚੋਂ ਉੱਤੇ ਵੀ ਸੈਂਕੜੇ ਕੇਸ ਨੇ। ਅਸੀਂ ਇਹ ਵੀ ਮੰਗ ਕਰਦੇ ਹਾਂ ਮਨਜੀਤ ਘਰਾਚੋਂ ਦੇ ਉੱਤੇ ਸਾਰੇ ਕੇਸ ਖੋਲ੍ਹੇ ਜਾਣ, ਉਹਦੇ ਉਹਦੇ ਸਾਰੇ ਕੇਸ ਖੋਲ੍ਹੇ ਜਾਣ। ਇੱਥੋਂ ਤੱਕ ਜਿੱਥੋਂ ਤੱਕ ਮੈਨੂੰ ਗਿਆਨ ਹੈ, ਪਤਾ ਲੱਗਿਆ, ਜਿਹੜਾ ਗੁਰਮੇਲ ਸਿੰਘ ਘਰਾਚੋਂ ਚੋਣ ਲੜ ਰਿਹਾ ਸੀਗਾ ਜਦੋਂ ਸਿਮਰਨਜੀਤ ਮਾਨ ਇੱਥੋਂ ਜਿੱਤਿਆ, ਉਹ ਗੁਰਮੇਲ ਸਿੰਘ ਘਰਾਚੋਂ ਦੇ ਭਰਾ ਤੋਂ, ਸਕੇ ਭਰਾ ਤੋਂ ਇਸ ਮਨਜੀਤ ਘਰਾਚੋਂ ਨੇ ਪੰਜਾਹ ਲੱਖ ਰੁਪਏ ਦੀ ਠੱਗੀ ਮਾਰੀ। ਉਹ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਇੱਥੇ ਜਿਹੜੀ ਆ ਪਿਛਲੀਆਂ ਚੋਣਾਂ 'ਚ ਵੋਟਾਂ ਦਾ ਵੱਡੇ ਪੱਧਰ ਤੇ ਲੈਣ ਦੇਣ ਹੋ ਕੇ ਹਟਿਆ।
ਇਸ ਕਰਕੇ ਬੇਨਤੀ ਹੈ ਸਮਾਜ ਨੂੰ ਕਿ ਆਓ ਤਕੜੇ ਹੋਈਏ। ਇਹ ਪੂਰੇ ਦਲਿਤ ਸਮਾਜ ਦੀ ਲੜਾਈ ਹੈ, ਨਾ ਰਵਿਦਾਸੀਆਂ ਦੀ ਹੈ, ਨਾ ਮਜ਼ਹਬੀਆਂ ਦੀ ਹੈ, ਨਾ ਵਾਲਮੀਕੀਆਂ ਦੀ। ਇਹ ਲੜਾਈ ਦਲਿਤਾਂ ਦੀ ਹੈ, ਇਹ ਲੜਾਈ ਦੱਬੇ ਕੁਚਲੇ ਲੋਕਾਂ ਦੀ ਹੈ, ਇਹ ਲੜਾਈ ਸ਼ਡਿਊਲ ਕਾਸਟ ਲੋਕਾਂ ਦੀ ਹੈ, ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਦੀ ਹੈ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।